ਲਓ ਜੀ, ਨਿਕਲਣ ਲੱਗੇ ਆ ਸ਼੍ਰੀ ਹੇਮਕੁੰਟ ਸਾਹਿਬ। ਇੱਥੋਂ 6 ਕਿਲੋਮੀਟਰ ਬਰਫ਼ ਵਾਲੀ ਸਿੱਧੀ ਚੜ੍ਹਾਈ।
ਰਾਤੀ ਆ ਗਿਆ ਸੀ ਸੋਨੇ ਬਾਬਾ ਜੀ ਦੇ।
ਸਾਹ ਚੜ੍ਹਿਆ ਪਿਆ, ਬੱਸ ਹੋਈ ਆ। ਸਫ਼ਰ ਸ਼ੁਰੂ ਕਰਨ ਲੱਗੇ ਆ ਸ਼੍ਰੀ।
ਥੋੜਾ ਜਾਣਾ ਵੀ 4 ਕਿਲੋਮੀਟਰ ਹੈ, 2 ਕਿਲੋਮੀਟਰ ਤਾਂ ਤੁਰਨਾ ਹੀ ਪੈਣਾ।
2 ਕਿਲੋਮੀਟਰ ਅੱਗੇ ਤੁਰਨਾ ਪੈਣਾ।
ਹਾਂਜੀ।
ਸਿੱਧੀ ਚੜ੍ਹਾਈ, ਸਿੱਧੀ ਪਹਾੜ ਪਾਰ ਕਰ।
ਉਦੋਂ ਅੱਗੇ ਤਾਂ ਘੋੜਾ ਜਾਂਦਾ ਹੀ ਕੋਈ ਨਹੀਂ।
ਹਾਂਜੀ, ਹਾਂਜੀ, ਉਹ ਰਾਹ ਬੜਾ ਔਖਾ।
ਯਾਰ ਫੜਾਓ ਮੈਨੂੰ। ਇਹ 'ਚ ਕੀ ਕੀ? ਇਹ ਮੂੰਹ ਖੁੱਲ੍ਹਾ ਰਹੇ। ਸਾਹ ਜਦੋਂ ਚੜ੍ਹ ਜਾਂਦਾ ਨਾ, ਉਦੋਂ ਪਹਿਲਾਂ ਹੀ ਸਾਹ ਦਮ ਮਾਰ ਲਵੇ, ਲੰਮਾ ਨਾ ਕਰੇ। ਹਾਂ ਫੜ, ਉੱਤੇ ਚੜ੍ਹ ਕੇ ਖਲੋ। ਇੱਥੇ ਖਲੋ ਜਾ ਹੁਣ 2 ਮਿੰਟ। ਜਦੋਂ ਸਾਹ
ਕੁਰਸੀ ਤੇ ਬਹਿ ਜਾਇਆ ਕਰੋ, ਨਹੀਂ ਤਾਂ ਕੁਰਸੀ ਤੇ।
ਚੀਫ ਹੈਗਾ ਘੋੜੇ ਤੇ। ਹੈਂ ਉਸਤਾਦ, ਕੱਲ੍ਹ ਨਾਲੋਂ ਜ਼ਿਆਦਾ ਨਹੀਂ ਚੜ੍ਹਾਈ ਇਹ?
ਬਹੁਤ ਜ਼ਿਆਦਾ।
6 ਕਿਲੋਮੀਟਰ। ਹੈਂ ਉਸਤਾਦ, ਕੱਲ੍ਹ ਨਾਲੋਂ ਜ਼ਿਆਦਾ ਨਹੀਂ ਚੜ੍ਹਾਈ ਇਹ?
ਬਹੁਤ ਜ਼ਿਆਦਾ।
6 ਕਿਲੋਮੀਟਰ। ਝਰਨੇ ਦੇ ਝਾਕੇ ਵਾਕੇ। ਕਿੱਦਾਂ, ਥੱਕਿਆ ਕਿ ਨਹੀਂ?
100 ਵਾਰੀ ਸੋਚਾਂਗੇ ਗਾਂਹ ਹੀ।
ਬਾਬੇ, ਚੜ੍ਹਾਈ ਬਹੁਤ ਜ਼ਿਆਦਾ, ਬਹੁਤ ਥੱਲਿਓਂ ਆਏ ਆ, ਕਿੱਡੇ ਕਿੱਡੇ ਪਹਾੜ ਪਾਰ ਕਰਕੇ ਆਏ। ਚੜ੍ਹੀ ਜਾ ਰਹੇ ਆ ਚੜ੍ਹਾਈ, ਚੜ੍ਹੀ ਜਾ ਰਹੇ ਆ, ਬਹੁਤ ਥੱਲਿਓਂ ਆ ਗਏ ਉੱਪਰ। ਚੱਲ ਸ਼ੇਰਾ ਚੱਲੀਏ, ਉੱਠ। ਸਾਹ ਲੈ ਰਿਹਾ ਸੀ ਦਮ, ਸਾਹ ਵੀ ਜ਼ਰੂਰੀ ਆ ਲੈਣਾ। ਚੜ੍ਹਾਈ ਇੱਕਦਮ ਸਿੱਧੀ ਉੱਪਰ ਦੀ ਉੱਪਰ ਆ, ਬਹੁਤ ਜ਼ਿਆਦਾ। ਉਹ ਗਲੇਸ਼ੀਅਰ ਤੱਕ ਜਾਣਾ। ਹੌਲੀ ਹੌਲੀ ਚੜ੍ਹਦੇ ਚੜ੍ਹਦੇ ਕਾਫੀ ਉਚਾਈ ਤੇ ਆ ਗਏ। ਐਂ ਥੱਲਿਓਂ ਆਏ ਸੀ, ਬਿਲਕੁਲ ਸਿੱਧੀ ਚੜ੍ਹਾਈ। ਸਾਹ ਪੂਰਾ ਚੜ੍ਹਿਆ, ਬਹੁਤ ਉੱਪਰ ਜਾਣਾ ਹਜੇ।
ਬਸ ਥੋੜ੍ਹੇ ਰਹਿ ਗਏ। ਆ ਜਾਓ, ਆ ਜਾਓ, ਹੱਲਾ ਸ਼ੇਰੀ ਆ, ਥੋੜ੍ਹੇ ਰਹਿ ਗਏ। ਕੁਛ ਵੀ ਨਹੀਂ, 3 ਕਿਲੋਮੀਟਰ।
अभी दो है।
ਹੈਗਾ 4, 3, 4 ਕੁ।
ਕੀ ਹਾਲ ਚਾਲ?
Good, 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 good.
ਮੇਰੀ ਫੋਟੋ ਤਾਂ ਖਿੱਚੀ ਬਾਅਦ ਚ। ਕੀ ਕਹਿੰਦੀ ਗਵਰਨਮੈਂਟ?
ਗਵਰਨਮੈਂਟ ਬਸ।
ਚੜ੍ਹਾਈ ਕਿੱਦਾਂ?
ਖਤਮ ਕਹਾਣੀ ਐਂਡ ਆ।
ਜਾਈ ਜਾ ਰਹੇ, ਜਾਈ ਜਾ ਰਹੇ। ਲਓ ਜੀ, ਬਰਫ਼ 'ਚ ਪਹੁੰਚ ਗਏ ਫਾਈਨਲੀ। ਉਹ ਗਿਆਨੀ ਕਿੱਦਾਂ ਗਿਆ? ਉਹਦੇ ਚੱਪਲਾਂ ਪਾਈਆਂ।
ਇਹ ਮੋਨਾ ਹੁੰਦਾ ਨੇ ਨਾਲ ਬਾਹਰ ਕਮਰਾ ਨਾ ਲੈਂਦਾ।
ਆ ਜੀ ਗੁਰਦੁਆਰਾ, ਇੱਥੇ ਜਾਣਾ ਅਸੀਂ ਇੱਧਰ ਦੀ ਹੋ ਕੇ। ਉਹ ਸੰਗਤ ਜਾ ਰਹੀ। ਲਓ ਜੀ, ਪੌੜੀਆਂ ਤੱਕ ਪਹੁੰਚ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦ ਸੀ ਕਿ ਪੌੜੀਆਂ ਥਾਣੀ ਜਾਣਾ, ਹੁਣ ਪੱਟ ਫੁੱਲਦੇ ਆ।
ਪੌੜੀਆਂ ਚੜ੍ਹ ਹੀ ਨਹੀਂ ਹੁੰਦੀ।
ਇੱਕ ਰਾਹ ਉੱਧਰ ਦੀ ਜਾਂਦਾ, ਅਸੀਂ ਆ ਪੌੜੀਆਂ ਥਾਣੀ ਜਾਣਾ। ਵਿਊ ਚੈੱਕ ਕਰੋ, ਉੱਪਰ ਹੈ ਤੇ ਗੁਰਦੁਆਰਾ। ਲਓ ਜੀ, ਗੁਰਦੁਆਰੇ ਪਹੁੰਚ ਗਏ।
ਆਪਣੇ ਸਤਿਗੁਰ ਕੈ ਬਲਿਹਾਰੈ।
ਜਲਦੀ ਜਲਦੀ।
ਲਓ ਜੀ, ਮੱਥਾ ਟੇਕ ਕੇ ਹੁਣ ਅਸੀਂ ਥੱਲੇ ਨੂੰ ਜਾ ਰਹੇ ਹਾਂ।
ਬਾਬਾ ਜੀ ਦੀ ਮਿਹਰ ਹੋ ਗਈ ਆ।
ਬਹੁਤ ਵਧੀਆ ਮੱਥਾ ਟੇਕ ਹੋਇਆ। ਵੈਦਰ ਖਰਾਬ ਹੋ ਗਿਆ ਸੀਗਾ, ਇਸ ਕਰਕੇ ਸਨੋ ਪੈਣ ਲੱਗ ਪਈ ਸੀ ਉੱਪਰ। ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ ਤੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।